ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਕਰਜ਼ੇ ਵਰਗੀ ਸਮੱਸਿਆ ਰਹਿੰਦੀ ਹੈ, ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕਰਜ਼ੇ ਦੇ ਵਿੱਚ ਪੂਰੀ ਤਰ੍ਹਾਂ ਫਸ ਚੁੱਕੇ ਹਾਂ। ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕਰਜ਼ੇ ਦੇ ਨਾਲ ਇੰਨੇ ਕੁ ਦੱਬ ਚੁੱਕੇ ਹਾਂ ਕਿ ਅਸੀਂ ਉਹ ਕਰਜ਼ੇ ਦੇ ਵਿੱਚੋਂ ਨਿਕਲ ਹੀ ਨਹੀਂ ਪਾ ਰਹੇ, ਤੇ ਜਿਹੜਾ ਅਸੀਂ ਕਰਜ਼ਾ ਲਿਆ ਸੀ ਉਹ ਸਾਡੇ ਘਰ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਮਜਬੂਰੀ ਆ ਗਈ ਸੀ ਜਿਸ ਕਰਕੇ ਸਾਨੂੰ ਕਰਜ਼ਾ ਲੈਣਾ ਪਿਆ। ਇਸੇ ਤਰ੍ਹਾਂ ਜੇਕਰ ਗੱਲ ਕਰੀਏ, ਕੋਈ ਵੀ ਭੈਣ ਭਰਾ ਜਦੋਂ ਕਰਜ਼ਾ ਚੁੱਕਦਾ ਤਾਂ ਕੋਈ ਵੀ ਸ਼ੌਂਕ ਨੂੰ ਕਰਜ਼ਾ ਨਹੀਂ ਲੈਂਦਾ। ਜਦੋਂ ਕਿਸੇ ਦੇ ਘਰ ਦੇ ਵਿੱਚ ਬਿਮਾਰੀ ਜਾਂ ਕੋਈ ਹੋਰ ਸਮੱਸਿਆ ਆ ਜਾਂਦੀ ਹੈ ਤਾਂ ਉਸ ਨੂੰ ਕਰਜ਼ੇ ਕਰਜ਼ਾ ਲੈਣਾ ਹੀ ਪੈਂਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਕੋਈ ਵੀ ਇਨਸਾਨ ਵਿਅਕਤੀ ਮਜਬੂਰੀ ਦੇ ਵਿੱਚ ਕਰਜ਼ਾ ਚੁੱਕ ਲੈਂਦਾ ਹੈ, ਉਹ ਸੋਚਦਾ ਹੈ ਕਿ ਸਾਡਾ ਇਹ ਕੰਮ ਬਣ ਜਾਵੇਗਾ ਤੇ ਅਸੀਂ ਕਰਜ਼ਾ ਹੈ ਜਿਹੜਾ ਇਸ ਕੰਮ ਨੂੰ ਚਲਾ ਕੇ ਉਤਾਰ ਦੇਵਾਂਗੇ। ਪਰ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਜੋ ਸੋਚਦੇ ਹਾਂ ਉਹ ਨਹੀਂ ਹੁੰਦਾ। ਇਸੇ ਤਰ੍ਹਾਂ ਜਦੋਂ ਸਾਡੇ ਸਿਰ ਤੇ ਇੱਕ ਵਾਰ ਕਰਜ਼ਾ ਚੜ੍ਹ ਜਾਂਦਾ ਹੈ ਨਾ, ਉਸ ਕਰਜ਼ੇ ਦੇ ਤੋਂ ਹੀ ਅੱਗੇ ਸਾਡੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਹੈ ਕਿ ਜਿਵੇਂ ਵਿਆਜ ਲੱਗ ਕੇ ਬਹੁਤ ਸਾਰਾ ਕਰਜ਼ਾ ਹੈ ਜਿਹੜਾ ਬਣ ਜਾਂਦਾ ਹੈ ਕਿ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਨਹੀਂ ਉਤਾਰ ਪਾਉਂਦੇ। ਤੇ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਵੀ ਤੁਹਾਨੂੰ ਉਪਾਅ ਦੱਸਣ ਲੱਗੇ ਆ ਨਾ, ਉਹ ਇਹਨਾਂ ਭੈਣ ਭਰਾਵਾਂ ਦੇ ਲਈ ਹੀ ਹੈ ਜਿਨ੍ਹਾਂ ਨੂੰ ਕਰਜ਼ੇ ਦੀ ਸਮੱਸਿਆ ਹੈ, ਜੋ ਕਾਫੀ ਲੰਬੇ ਸਮੇਂ ਤੋਂ ਕਰਜ਼ੇ ਹੇਠ ਦੱਬੇ ਹੋਏ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦਾ ਜਿਹੜਾ ਕਰਜ਼ਾ ਹੈ ਉਹ ਵੀ ਉਤਰ ਜਾਵੇਗਾ ਤੇ ਉਹਨਾਂ ਦੇ ਘਰ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਚੱਲਦੀਆਂ, ਜਿਵੇਂ ਗਰੀਬੀ ਹੈ ਜਾਂ ਘਰ ਦੇ ਵਿੱਚ ਬਿਮਾਰੀ ਹੈ, ਕਲਾ ਕਲੇਸ਼ ਹੈ, ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਵੀ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਤੁਹਾਨੂੰ ਉਪਾਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਦੱਸ ਦਿੰਦੇ ਹਾਂ ਇੱਕ ਟਿਪਸ ਕਿ ਇਸ ਗੱਲ ਦਾ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਜ਼ਿੰਦਗੀ ਧਿਆਨ ਰੱਖਦੇ ਹੋ ਨਾ, ਤੇ ਤੁਹਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਗੱਲ ਨੂੰ ਤੁਸੀਂ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ ਹੈ ਕਿ ਜੇਕਰ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਤੋਂ ਉਧਾਰ ਪੈਸੇ ਲੈਂਦੇ ਹੋ, ਕਹਿਣ ਦਾ ਭਾਵ ਕਿ ਕਿਸੇ ਤੋਂ ਕਰਜ਼ਾ ਲੈਂਦੇ ਹੋ, ਤੁਸੀਂ ਭੁੱਲ ਕੇ ਵੀ ਕਦੇ ਵੀ ਕਿਸੇ ਤੋਂ ਮੰਗਲਵਾਰ ਦੇ ਦਿਨ ਉਧਾਰ ਪੈਸੇ ਨਹੀਂ ਲੈਣੇ, ਕਿਉਂਕਿ ਜਦੋਂ ਅਸੀਂ ਮੰਗਲਵਾਰ ਦੇ ਦਿਨ ਕਿਸੇ ਤੋਂ ਉਧਾਰ ਪੈਸੇ ਲੈ ਲੈਂਦੇ ਹਾਂ ਨਾ, ਤੇ ਉਸ ਪੈਸਿਆਂ ਦਾ ਅਸੀਂ ਸਾਰੀ ਜ਼ਿੰਦਗੀ ਕਰਜ਼ਾ ਉਤਾਰ ਨਹੀਂ ਪਾਉਂਦੇ।
ਇਸੇ ਤਰੀਕੇ ਦੇ ਨਾਲ ਜੇਕਰ ਮੰਗਲਵਾਰ ਦੇ ਦਿਨ ਤੁਸੀਂ ਕਰਜ਼ਾ ਜਾਂ ਕਿਸੇ ਤੋਂ ਉਧਾਰ ਪੈਸੇ ਲੈਂਦੇ ਹੋ ਨਾ, ਤੇ ਉਸ ਦੀ ਤੁਸੀਂ ਵਿਆਜ ਦਿੰਦੇ ਦਿੰਦੇ ਥੱਕ ਜਾਓਗੇ, ਪਰ ਉਹ ਲਿਆ ਹੋਇਆ ਪੈਸਾ ਤੁਸੀਂ ਸਾਰੀ ਜ਼ਿੰਦਗੀ ਕਦੇ ਵੀ ਨਹੀਂ ਮੋੜ ਸਕਦੇ। ਇਸ ਗੱਲ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਕਿ ਸਾਡੇ ਸਿਰ ਦੇ ਉੱਪਰ ਕਰਜ਼ਾ ਚੜ੍ਹਦਾ ਕਿਉਂ ਹੈ? ਜਾਂ ਤਾਂ ਸਾਡੀ ਕੋਈ ਮਜਬੂਰੀ ਹੁੰਦੀ ਹੈ, ਜਿਸ ਮਜਬੂਰੀ ਦੇ ਵਿੱਚ ਅਸੀਂ ਕਰਜ਼ਾ ਲੈਂਦੇ ਹਾਂ ਤੇ ਉਹ ਅਸੀਂ ਉਤਾਰ ਨਹੀਂ ਪਾਉਂਦੇ, ਜਾਂ ਫਿਰ ਅਸੀਂ ਕੋਈ ਕਾਰੋਬਾਰ ਚਲਾਉਣਾ ਹੁੰਦਾ, ਸਾਡੀ ਇਹ ਸੋਚ ਹੁੰਦੀ ਹੈ ਕਿ ਕਿਉਂ ਨਾ ਅਸੀਂ ਇੱਕ ਵਾਰ ਕਰਜ਼ਾ ਚੁੱਕ ਕੇ ਅਸੀਂ ਆਪਣਾ ਕਾਰੋਬਾਰ ਚਲਾ ਲੈਂਦੇ ਹਾਂ ਤੇ ਕਾਰੋਬਾਰ ਚੱਲਣ ਤੋਂ ਬਾਅਦ ਇਸ ਪੈਸੇ ਨੂੰ ਅਸੀਂ ਉਤਾਰ ਦੇਵਾਂਗੇ। ਸੋ ਇਹ ਸੀ ਦੂਸਰਾ ਤਰੀਕਾ। ਤੇ ਜਾਂ ਫਿਰ ਅਸੀਂ ਕਈ ਵਾਰ ਕੀ ਕਰਦੇ ਹਾਂ ਕਿ ਅਸੀਂ ਆਪਣੀ ਚਾਦਰ ਤੋਂ ਵੱਧ ਕੇ ਪੈਰ ਪਸਾਰ ਲੈਂਦੇ ਹਾਂ। ਕਹਿਣ ਦਾ ਭਾਵ ਕਿ ਉਨੀ ਸਾਡੀ ਔਕਾਤ ਤੇ ਹੈਸੀਅਤ ਨਹੀਂ ਹੁੰਦੀ ਜਿੰਨੀਆਂ ਅਸੀਂ ਆਪਣੇ ਸ਼ੌਂਕ ਪੂਰੇ ਕਰਨੇ ਸ਼ੁਰੂ ਕਰ ਦਿੰਦੇ, ਜਿਸ ਦੇ ਨਾਲ ਕੀ ਹੁੰਦਾ ਏ ਕਿ ਅਸੀਂ ਬਹੁਤ ਜ਼ਿਆਦਾ ਕਰਜ਼ਾਈ ਹੋ ਜਾਂਦੇ ਹਾਂ। ਇਹੀ ਤਿੰਨ ਮੁੱਖ ਕਾਰਨ ਹੁੰਦੇ ਨੇ ਜਿਹਦੇ ਨਾਲ ਸਾਡੇ ਸਿਰ ਤੇ ਕਰਜ਼ਾ ਚੜ੍ਹ ਜਾਂਦਾ, ਫਿਰ ਅਸੀਂ ਸਾਰੀ ਜ਼ਿੰਦਗੀ ਕਰਜ਼ੇ ਦੇ ਨਾਲ ਹੀ ਦੱਬੇ ਰਹਿੰਦੇ। ਇਸ ਤਰੀਕੇ ਦੇ ਨਾਲ ਅਸੀਂ ਕਿਹੜਾ ਉਹ ਉਪਾਅ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਤੇ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ ਜਿਸ ਦੇ ਨਾਲ ਸਾਡੀ ਕਰਜ਼ੇ ਦੀ ਸਾਰੀ ਦੀ ਸਾਰੀ ਸਮੱਸਿਆ ਦੂਰ ਹੋ ਜਾਵੇ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਨਾ, ਤੇ ਪੂਰਾ ਜਿੰਨਾ ਵੀ ਤੁਹਾਡਾ ਕਰਜ਼ਾ ਹੈ ਉਹ ਗਿਆਰਾਂ ਦਿਨਾਂ ਦੇ ਅੰਦਰ ਅੰਦਰ ਹੀ ਖਤਮ ਹੋ ਜਾਵੇਗਾ। ਇਸ ਉਪਾਅ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਆ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਕਰਜ਼ਾ ਲੈਣ ਵਾਲੇ ਨਹੀਂ, ਲੋਕਾਂ ਦੀ ਮਦਦ ਕਰਨ ਵਾਲੇ ਬਣ ਜਾਓਗੇ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ, ਕਿਵੇਂ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਕਿੰਨੀ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਤਰੀਕੇ ਦੇ ਨਾਲ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਅਸੀਂ ਪੁੰਨਦਾਨ ਵੀ ਕਰਦੇ ਹਾਂ, ਉਸ ਦੇ ਨਾਲ ਵੀ ਸਾਡਾ ਕਰਜ਼ਾ ਦੂਰ ਹੋ ਜਾਂਦਾ ਹੈ। ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੋਲਡ ਡਰਿੰਕ ਕੋਕਾ ਕੋਲਾ ਦੀ। ਜੇਕਰ ਅਸੀਂ ਕਿਸੇ ਲੋੜਵੰਦ ਨੂੰ, ਸਫਾਈ ਕਰਮਚਾਰੀ ਨੂੰ, ਜੋ ਕਿ ਆਪਣੇ ਘਰ ਦੇ ਵਿੱਚ ਨਹੀਂ, ਘਰ ਤੇ ਬਾਹਰ ਹੋਵੇ, ਉਸ ਨੂੰ ਅਸੀਂ ਇਹ ਪਿਲਾ ਦਿੰਦੇ ਹਾਂ ਕੋਕਾ ਕੋਲਾ, ਤੇ ਸਾਡੀ ਜਿਹੜੀ ਕਰਜ਼ੇ ਦੀ ਸਮੱਸਿਆ ਹੈ ਉਹ ਦੂਰ ਹੋ ਜਾਂਦੀ ਹੈ, ਘਟ ਜਾਂਦੀ ਹੈ।
ਇਸ ਤੋਂ ਇਲਾਵਾ ਜੇਕਰ ਅਸੀਂ ਜੌਆਂ ਦਾ ਦਾਨ ਕਰਦੇ ਹਾਂ ਤਾਂ ਉਸ ਦੇ ਨਾਲ ਵੀ ਇਹ ਸਾਡੀ ਸਮੱਸਿਆ ਬਹੁਤ ਹੀ ਜ਼ਿਆਦਾ ਘਟ ਜਾਂਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਸਭ ਤੋਂ ਮੇਨ ਉਪਾਅ ਦੀ, ਜੋ ਕਰਜ਼ੇ ਨੂੰ ਦੂਰ ਕਰਨ ਦੇ ਲਈ ਸਭ ਤੋਂ ਮੇਨ ਉਪਾਅ ਹੈ। ਜਿਵੇਂ ਕਿ ਅਸੀਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਜੋ ਉਪਾਅ ਦੱਸਦੇ ਹਾਂ ਉਹ ਤਾਂ ਤੁਸੀਂ ਕਰਨੇ ਹੀ ਕਰਨੇ ਹੁੰਦੇ ਨੇ। ਇਸ ਦੇ ਨਾਲ ਨਾਲ ਜਿਹੜੀ ਤੁਹਾਡੇ ਘਰ ਦੀ ਸਾਊਥ ਡਾਇਰੈਕਸ਼ਨ ਹੈ ਨਾ, ਸਾਊਥ ਡਾਇਰੈਕਸ਼ਨ, ਉਸ ਨੂੰ ਤੁਸੀਂ ਚੈੱਕ ਕਰਦੇ ਰਹਿਣਾ, ਕਿਉਂਕਿ ਤੁਹਾਡੇ ਘਰ ਦੀ ਜਿਹੜੀ ਇਹ ਦਿਸ਼ਾ ਹੈ ਨਾ, ਇਸ ਨੂੰ ਤੁਸੀਂ ਹਮੇਸ਼ਾ ਹੀ ਚੈੱਕ ਕਰਦੇ ਰਹਿਣਾ। ਤੇ ਚੈੱਕ ਕਰਨਾ ਕਿਉਂ ਹੈ, ਕਿਹੜੇ ਕਾਰਨ ਤੋਂ ਕਰਨਾ ਹੈ? ਸਭ ਤੋਂ ਪਹਿਲੀ ਗੱਲ ਤਾਂ ਇਸ ਡਾਇਰੈਕਸ਼ਨ ਦੇ ਵਿੱਚ ਤੁਹਾਡੇ ਘਰ ਦੀ ਜਿਹੜੀ ਪਾਣੀ ਵਾਲੀ ਟੈਂਕੀ ਹੁੰਦੀ ਹੈ ਨਾ, ਉਹ ਨਹੀਂ ਹੋਣੀ ਚਾਹੀਦੀ। ਕਿਉਂਕਿ ਇਹ ਇਸ ਲਈ ਦੱਸ ਰਹੇ ਆ, ਕਈ ਲੋਕ ਨਾ ਕੀ ਕਰਦੇ ਆ ਕਿ ਉਪਾਅ ਕਰ ਲੈਂਦੇ ਆ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਨਾ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਤੁਹਾਡੇ ਦੱਸੇ ਹੋਏ ਉਪਾਅ ਤਾਂ ਜ਼ਰੂਰ ਕਰਦੇ ਆ, ਪਰ ਸਾਨੂੰ ਇਹਨਾਂ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ ਗਾ। ਇਸ ਕਰਕੇ ਅੱਜ ਦੀ ਜਿਹੜੀ ਇਹ ਵੀਡੀਓ ਹੈ ਨਾ, ਇਸ ਕਰਕੇ ਖਾਸ ਤੇ, ਕਿਉਂਕਿ ਜੇਕਰ ਤੁਹਾਡਾ ਉਪਾਅ ਦੇ ਨਾਲ ਵੀ ਕਰਜ਼ਾ ਨਹੀਂ ਉਤਰਿਆ, ਬਹੁਤ ਸਾਰੇ ਉਪਾਅ ਅਸੀਂ ਕਈ ਵਾਰ ਕਰਕੇ ਦੇਖ ਲੈਂਦੇ ਹਾਂ ਪਰ ਸਾਡੇ ਤੇ ਕੋਈ ਵੀ ਉਪਾਅ ਕੰਮ ਨਹੀਂ ਕਰਦਾ। ਤੇ ਇਹਨਾਂ ਗੱਲਾਂ ਤੇ ਤੁਸੀਂ ਖਾਸ ਕਰਕੇ ਧਿਆਨ ਦੇਣਾ। ਜਦੋਂ ਤੁਸੀਂ ਇਹਨਾਂ ਗੱਲਾਂ ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤਾਂ ਹੋ ਸਕਦਾ ਹੈ ਕਿ ਜਿਹੜੀਆਂ ਤੁਹਾਡੀਆਂ ਗਲਤੀਆਂ ਨੇ, ਜੋ ਤੁਹਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਹੁੰਦੀਆਂ ਨੇ, ਉਹ ਨਾ ਹੋਣ ਤੇ ਤੁਹਾਡੀ ਜਿਹੜੀ ਇਹ ਸਾਰੀ ਸਮੱਸਿਆ ਹੈ ਕਰਜ਼ੇ ਦੀ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜੀ ਤੁਹਾਡੇ ਘਰ ਦੀ ਸਾਊਥ ਡਾਇਰੈਕਸ਼ਨ ਹੈ, ਉੱਥੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਪਾਣੀ ਦੀ ਟੈਂਕੀ ਨਹੀਂ ਹੋਣੀ ਚਾਹੀਦੀ। ਤੇ ਦੂਸਰੀ ਗੱਲ ਕਿ ਉੱਥੇ ਕੋਈ ਵੀ ਵਾਸ਼ ਬੇਸਿਨ ਜਾਂ ਫਿਰ ਟੂਟੀ ਜਾਂ ਫਿਰ ਕੋਈ ਨਲਕਾ ਹੁੰਦਾ ਜਾਂ ਅਸੀਂ ਪੈਪ ਪਾਇਆ ਹੁੰਦਾ ਹੈ, ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਵੀ ਸਾਡੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਜਿਵੇਂ ਸਾਡੇ ਘਰ ਦੇ ਵਿੱਚ ਸਮਰਸੀਬਲ ਹੁੰਦਾ ਜਾਂ ਪਾਣੀ ਦੀ ਮੋਟਰ ਹੁੰਦੀ ਹੈ, ਉਹ ਵੀ ਸਾਡੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ। ਤੇ ਇਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਇਸ ਦਿਸ਼ਾ ਦੇ ਵਿੱਚ ਜਿਹੜੇ ਲੋਕਾਂ ਨੂੰ ਮੱਛੀਆਂ ਪਾਲਣ ਦਾ ਬਹੁਤ ਜ਼ਿਆਦਾ ਸ਼ੌਕ ਹੁੰਦਾ ਹੈ, ਉਹਨਾਂ ਦੇ ਘਰ ਦੇ ਵਿੱਚ ਇਸ ਦਿਸ਼ਾ ਦੇ ਵਿੱਚ ਉਹ ਬਾਕਸ ਹੈ ਜਿਹੜਾ ਮੱਛੀਆਂ ਪਾਲਣ ਵਾਲਾ, ਉਹ ਵੀ ਨਹੀਂ ਹੋਣਾ ਚਾਹੀਦਾ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਉਹ ਇਹ ਸਾਰੀਆਂ ਚੀਜ਼ਾਂ ਨੂੰ ਅੱਜ ਹੀ ਆਪਣੇ ਘਰ ਦੇ ਵਿੱਚੋਂ ਹਟਾ ਦਿਓ, ਕਿਉਂਕਿ ਮੇਨ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਦੇ ਇਹ ਕਾਰਨ ਦੇ ਕਰਕੇ ਹੀ ਤੁਹਾਡੇ ਘਰ ਦੇ ਵਿੱਚ ਮੇਨ ਕਾਰਨ ਬਣ ਰਿਹਾ ਕਿ ਤੁਹਾਡੇ ਘਰ ਦਾ ਜਿਹੜਾ ਕਰਜ਼ਾ ਏ ਉਹ ਨਹੀਂ ਉਤਰ ਰਿਹਾ। ਤੁਹਾਡੇ ਸਿਰ ਤੇ ਇੰਨਾ ਜ਼ਿਆਦਾ ਕਰਜ਼ਾ ਚੜ੍ਹ ਚੁੱਕਿਆ ਹੈ ਕਿ ਦਿਨ ਪ੍ਰਤੀ ਦਿਨ ਉਹ ਕਰਜ਼ਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਤੇ ਤੁਹਾਡੇ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ। ਇਸ ਤਰੀਕੇ ਦੇ ਨਾਲ ਨਾਲ ਸਾਡੇ ਘਰ ਦੀ ਸਾਊਥ ਦਿਸ਼ਾ ਦੇ ਵਿੱਚ ਕੋਈ ਫੁਹਾਰਾ ਵੀ ਨਹੀਂ ਹੋਣਾ ਚਾਹੀਦਾ। ਜਿਵੇਂ ਕਿ ਅਸੀਂ ਡਿਜ਼ਾਈਨਿੰਗ ਦੇ ਤੌਰ ਤੇ ਅਸੀਂ ਆਪਣੇ ਘਰ ਦੇ ਵਿੱਚ ਕੋਈ ਫੁਹਾਰਾ ਲਗਾ ਲੈਂਦੇ ਹਾਂ, ਜਿਵੇਂ ਕਿ ਉੱਪਰੋਂ ਥੋੜ੍ਹਾ ਥੋੜ੍ਹਾ ਪਾਣੀ ਡਿੱਗਦਾ।
ਇਸ ਤਰੀਕੇ ਦੀ ਕੋਈ ਡਿਜ਼ਾਈਨਿੰਗ ਵੀ ਨਹੀਂ ਹੋਣੀ ਚਾਹੀਦੀ ਫੁਹਾਰੇ ਵਾਲੀ। ਤੁਹਾਡੇ ਘਰ ਦੇ ਵਿੱਚ ਇਸ ਦਿਸ਼ਾ ਦੇ ਵਿੱਚ ਹੋਰ ਜਿੰਨੇ ਮਰਜ਼ੀ ਸ਼ੋਅ ਪੀਸ ਡਿਜ਼ਾਈਨਿੰਗ ਤੁਸੀਂ ਤਿਆਰ ਕਰਵਾਈ ਹੋਈ ਉਹ ਭਾਵੇਂ ਪਏ ਹੋਣ, ਪਰ ਇਸ ਤਰ੍ਹਾਂ ਦਾ ਸ਼ੋਅ ਪੀਸ ਜਾਂ ਡਿਜ਼ਾਈਨਿੰਗ ਨਹੀਂ ਹੋਣੀ ਚਾਹੀਦੀ ਫੁਹਾਰੇ ਵਾਲੀ। ਬਸ ਤੁਸੀਂ ਇਹ ਸਮਝ ਲਓ ਕਿ ਤੁਹਾਡੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਇਹ ਪਾਣੀ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਬਾਥਰੂਮ ਜਾਂ ਫਿਰ ਟਾਇਲਟ ਤੁਹਾਡੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਬਣੀ ਹੋਈ ਹੈ ਤਾਂ ਉਹ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਅਸ਼ੁਭ ਹੈ, ਉਹ ਵੀ ਨਹੀਂ ਬਣੀ ਹੋਣੀ ਚਾਹੀਦੀ। ਇਹ ਸਾਰੀਆਂ ਸਮੱਸਿਆ ਕਰਕੇ ਤੁਹਾਡੇ ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਂਦਾ ਹੈ, ਪਰ ਤੁਸੀਂ ਬਿਲਕੁਲ ਵੀ ਸਮਝ ਨਹੀਂ ਪਾਉਂਦੇ ਕਿ ਇਹ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਸਾਡੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਚੁੱਕਿਆ ਹੈ। ਇਹ ਤਾਂ ਕੁਝ ਚੀਜ਼ਾਂ ਨੇ ਸਾਡੇ ਘਰ ਦੇ ਵਿੱਚ ਪਈਆਂ ਜਿਹੜੀਆਂ ਕਿ ਸਾਡੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਇਹ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਸਭ ਤੋਂ ਮੇਨ ਉਪਾਅ ਦੀ, ਜੋ ਅਸੀਂ ਇਸ ਵੀਡੀਓ ਦੇ ਵਿੱਚ ਅੱਜ ਦਾ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਤੁਹਾਡੇ ਤੇ ਭਾਵੇਂ ਜਿੰਨਾ ਵੀ ਮਰਜ਼ੀ ਕਰਜ਼ਾ ਕਿਉਂ ਨਾ ਚੜ੍ਹਿਆ ਹੋਵੇ, ਤੁਹਾਡਾ ਕਰਜ਼ਾ ਹੈ ਜੋ ਗਿਆਰਾਂ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਵੇਗਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚੋਂ ਇਹ ਚੀਜ਼ਾਂ ਨੂੰ ਹਟਾ ਦਿਓਗੇ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਛੋਲਿਆਂ ਦੀ ਦਾਲ। ਛੋਲਿਆਂ ਦੀ ਇੱਕ ਕਟੋਰੀ ਦਾਲ ਤੁਸੀਂ ਕਿਸੇ ਵੀ ਕਟੋਰੀ ਜਾਂ ਖੁੱਲ੍ਹੇ ਬਰਤਨ ਦੇ ਵਿੱਚ ਤੁਸੀਂ ਭਿਉਂ ਕੇ ਰੱਖ ਦੇਣੀ ਹੈ। ਵੀਰਵਾਰ ਦੇ ਦਿਨ ਤੁਸੀਂ ਭਿਉਂ ਕੇ ਰੱਖਣੀ ਹੈ ਤੇ ਜਿਵੇਂ ਅਗਲਾ ਸ਼ੁੱਕਰਵਾਰ ਦਾ ਦਿਨ ਆਉਂਦਾ, ਸ਼ੁੱਕਰਵਾਰ ਦੀ ਸਵੇਰ ਆਉਂਦੀ ਹੈ, ਸ਼ੁੱਕਰਵਾਰ ਦੇ ਦਿਨ ਜਿਹੜੀ ਉਹ ਦਾਲ ਦੇ ਵਿੱਚ ਪਾਣੀ ਸੀ ਜਿਸ ਦੇ ਵਿੱਚ ਤੁਸੀਂ ਭਿਉਂਈ ਸੀ, ਉਹ ਪਾਣੀ ਨੂੰ ਤੁਸੀਂ ਕੱਢ ਦੇਣਾ ਤੇ ਇਸ ਦਾਲ ਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਹਲਦੀ ਮਿਕਸ ਕਰ ਦੇਣੀ ਹੈ। ਹਲਦੀ ਲਗਾਉਣ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਤੁਸੀਂ ਪੰਜ ਰੁਪਏ ਦਾ ਸਿੱਕਾ ਵੀ ਪਾ ਸਕਦੇ ਹੋ ਤੇ ਇੱਕ ਇੱਕ ਰੁਪਏ ਦਾ ਸਿੱਕਾ ਪਾ ਕੇ ਪੰਜ ਸਿੱਕੇ ਇੱਕ ਇੱਕ ਰੁਪਏ ਦੇ ਵੀ ਪਾ ਸਕਦੇ ਹੋ। ਇਸ ਇਹ ਪਾਉਣ ਤੋਂ ਬਾਅਦ ਦੇ ਵਿੱਚ ਇਸ ਦਾਲ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਜਿੱਥੇ ਵੀ ਹਰਿਆ ਭਰਿਆ ਦਰਖਤ ਹੋਵੇਗਾ, ਕੋਈ ਵੀ ਹੋਵੇ ਭਾਵੇਂ ਦਰਖਤ ਹਰਿਆ ਭਰਿਆ ਹੋਵੇ, ਉਸ ਦਰਖਤ ਦੇ ਤੁਸੀਂ ਨੀਚੇ ਪਾ ਕੇ ਜਾਂ ਫਿਰ ਰੱਖ ਕੇ ਆ ਜਾਣਾ ਹੈ। ਜਿਹੜੀ ਕਟੋਰੀ ਹੈ ਕਟੋਰੀ ਦੇ ਸਮੇਤ ਹੀ ਤੁਸੀਂ ਪਲਟ ਕੇ ਆ ਜਾਣਾ ਹੈ। ਤੁਸੀਂ ਬਸ ਇੰਨਾ ਹੀ ਉਪਾਅ ਕਰਨਾ ਹੈ ਤੇ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹੀਲੇ ਵਸੀਲੇ ਬਣਨਗੇ ਕਿ ਜਿਹੜਾ ਤੁਹਾਡਾ ਕਰਜ਼ਾ ਏ ਉਹ ਉਤਰ ਜਾਵੇਗਾ। ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਕਿ ਜਿਸ ਦਾ ਅਸੀਂ ਕਰਜ਼ਾ ਦੇਣਾ ਤੁਹਾਡੇ ਲਈ ਫਰਿਸ਼ਤਾ ਬਣ ਜਾਵੇ, ਤੁਹਾਡੇ ਤੇ ਦਿਆਲ ਹੋ ਜਾਵੇ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਮੇਰਾ ਪੈਸਾ ਨਾ ਦਿਓ। ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ, ਪਰ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਬਣੇਗਾ ਜਿਸ ਦੇ ਨਾਲ ਹੀ ਤੁਹਾਡਾ ਜਿਹੜਾ ਕਰਜ਼ਾ ਏ ਉਹ ਸਾਰੇ ਦਾ ਸਾਰਾ ਉਤਰ ਜਾਵੇਗਾ। ਬਸ ਤੁਸੀਂ ਇਸ ਉਪਾਅ ਨੂੰ ਚਾਰ ਤੋਂ ਪੰਜ ਵੀਰਵਾਰ ਲਗਾਤਾਰ ਕਰਨਾ ਹੈ ਤੇ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਤੁਸੀਂ ਦੇਖੋਗੇ ਕਿ ਇਹ ਚਾਰ ਤੋਂ ਪੰਜ ਵੀਰਵਾਰ ਉਪਾਅ ਕਰਦੇ ਕਰਦੇ ਤੁਹਾਨੂੰ ਕਿੰਨਾ ਜ਼ਿਆਦਾ ਫਾਇਦਾ ਹੋਵੇਗਾ।
ਇਸ ਤੋਂ ਇਲਾਵਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇੱਕ ਸ਼ਨੀਵਾਰ ਦਾ ਵੀ ਉਪਾਅ ਦੱਸਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਜਿਹੜਾ ਵੀ ਵਿਅਕਤੀ ਤੁਹਾਡੇ ਘਰ ਤੇ ਜਿਹਦੇ ਸਿਰ ਉੱਪਰ ਕਰਜ਼ਾ ਚੜਿਆ ਹੋਇਆ, ਉਹ ਵਿਅਕਤੀ ਆਪਣੇ ਨਾਮ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਇੱਕ ਧਾਗਾ ਨਾਪ ਲੈਣਾ। ਧਾਗਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਸਾਡੇ ਸੂਟ ਤੋਂ ਬਚੀ ਹੋਈ ਟਾਕੀ ਜਾਂ ਲੀਰ ਦਾ ਵੀ ਹੋ ਸਕਦਾ, ਜਾਂ ਫਿਰ ਜਿਵੇਂ ਕਿ ਰੀਲ ਦਾ ਵੀ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। ਇਸ ਤਰੀਕੇ ਦੇ ਨਾਲ ਉਸ ਧਾਗੇ ਨੂੰ ਨਾਪ ਕੇ ਤੇ ਤੁਸੀਂ ਲੈਣਾ ਇੱਕ ਨਾਰੀਅਲ। ਨਾਰੀਅਲ ਉਹ ਲੈਣਾ ਜਿਹੜਾ ਪਾਣੀ ਵਾਲਾ ਹੁੰਦਾ ਹੈ। ਜਿਹੜਾ ਧਾਗਾ ਤੁਸੀਂ ਆਪਣਾ ਨਾਪਿਆ ਸੀ, ਉਸ ਧਾਗੇ ਨੂੰ ਇਸ ਨਾਪ ਪਾਣੀ ਵਾਲੇ ਨਾਰੀਅਲ ਦੇ ਉੱਪਰ ਤੁਸੀਂ ਲਪੇਟ ਦੇਣਾ ਹੈ ਤੇ ਲਪੇਟਣ ਤੋਂ ਬਾਅਦ ਦੇ ਵਿੱਚ ਇਸ ਨਾਰੀਅਲ ਨੂੰ ਤੁਸੀਂ ਇੱਕ ਵਾਰ ਆਪਣੇ ਮੱਥੇ ਤੇ ਲਗਾ ਲੈਣਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਨਾਰੀਅਲ ਨੂੰ ਆਪਣੇ ਮੱਥੇ ਤੇ ਲਗਾਉਣਾ ਹੈ ਤੇ ਇਹ ਜ਼ਰੂਰ ਬੋਲਣਾ ਹੈ ਕਿ ਹੇ ਸ਼ਨੀਦੇਵ, ਮੈਨੂੰ ਮੇਰੇ ਕਰ ਸਿਰ ਚੜ੍ਹੇ ਕਰਜ਼ੇ ਤੋਂ ਮੁਕਤੀ ਦਿਵਾਓ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਕਿਧਰੇ ਵੀ ਜਿੱਥੇ ਵੀ ਚੱਲਦਾ ਸਾਫ਼ ਸੁਥਰਾ ਪਾਣੀ ਹੋਵੇਗਾ, ਉੱਥੇ ਜਾ ਕੇ ਤੁਸੀਂ ਜਲ ਪ੍ਰਵਾਹ ਕਰ ਆਉਣਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਚੱਲਦਾ ਪਾਣੀ ਹੋਵੇਗਾ ਨਾ, ਉੱਥੇ ਤੁਸੀਂ ਜਲ ਪ੍ਰਵਾਹ ਕਰਨਾ। ਇਹ ਨਹੀਂ ਕਿ ਜਿੱਥੇ ਖੜਾ ਪਾਣੀ ਹੋਵੇਗਾ ਉਸ ਪਾਣੀ ਦੇ ਵਿੱਚ ਤੁਸੀਂ ਇਸ ਨਾਰੀਅਲ ਨੂੰ ਸੁੱਟ ਕੇ ਆ ਜਾਓ। ਇਸ ਉਪਾਅ ਨੂੰ ਵੀ ਤੁਸੀਂ ਪੰਜ ਸ਼ਨੀਵਾਰ ਲਗਾਤਾਰ ਕਰ ਸਕਦੇ ਹੋ। ਪੰਜ ਸ਼ਨੀਵਾਰ ਲਗਾਤਾਰ ਕਰਕੇ ਦੇਖੋ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚੋਂ ਕਰਜ਼ੇ ਨਾਮ ਦੀ ਬਿਮਾਰੀ ਹੈ ਜਿਹੜੀ ਉਹ ਦੂਰ ਹੋ ਜਾਵੇਗੀ। ਕਰਕੇ ਜ਼ਰੂਰ ਦੇਖਣਾ ਵਿਸ਼ਵਾਸ ਦੇ ਨਾਲ, ਤੇ ਜਿਹੜੀਆਂ ਗੱਲਾਂ ਦਾ ਤੁਹਾਨੂੰ ਅਸੀਂ ਧਿਆਨ ਰੱਖਣ ਦੇ ਲਈ ਕਿਹਾ, ਉਹਨਾਂ ਗੱਲਾਂ ਦਾ ਖਾਸ ਕਰਕੇ ਤੁਸੀਂ ਧਿਆਨ ਵੀ ਰੱਖਣਾ ਹੈ। ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਸੀਂ ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਉਪਾਅ ਵਿਸ਼ਵਾਸ ਦੇ ਨਾਲ ਦੋਨੇ ਹੀ ਕਰ ਲੈਂਦੇ ਹੋ, ਵੀਰਵਾਰ ਤੇ ਸ਼ਨੀਵਾਰ ਦੇ ਦਿਨ ਵਾਲਾ, ਤੇ ਤੁਸੀਂ ਜਲਦੀ ਹੀ ਆਪਣੀ ਜ਼ਿੰਦਗੀ ਦੇ ਵਿੱਚੋਂ ਕਰਜ਼ੇ ਤੋਂ ਮੁਕਤੀ ਪਾਓਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਵੀ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।